ਤੋਂ ਤੇ ਕਦੇ ਮਹਿੰਗੀਆਂ ਗੱਡੀਆਂ ਤੋਂ। ਕਿਹਾ ਗਿਆ ਕਿ ਕਿਸਾਨ ਪਿਕਨਿਕ ਮਨਾਉਣ ਆਏ ਨੇ, ਹਾਲਾਂਕਿ ਜਿਹੜੇ ਸ਼ਹੀਦ ਹੋਏ ਉਹਨਾਂ ਦੀ ਗੱਲ ਨਹੀਂ ਕੀਤੀ ਜਾਂਦੀ, ਪਰ ਕਿਸਾਨ ਤੇ ਕਿਸਾਨ ਦੇ ਨਾਲ ਸਾਥ ਦੇਣ ਵਾਲਿਆਂ ਦੇ ਟੌਰ ਤੇ ਪੰਜਾਬੀਆਂ ਦੀ ਸ਼ਾਨ ਦੀਆਂ ਕੁਝ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਕਿ ਜਿਹੜੇ ਇਹ ਗੱਲਾਂ ਕਰਦੇ ਨੇ ਕਿ ਕਿਸਾਨ ਕੱਲਾ ਗਰੀਬ ਹੈ ਜਾਂ ਕਿਸਾਨ ਦੇ ਪੱਲੇ ਕੱਖ ਨਹੀਂ, ਤਾਂ ਉਹਨਾਂ ਦੇ ਨਾਲ ਖੜਨ ਵਾਲਾ ਜਾਂ ਕਿਸਾਨ ਦਾ ਪੁੱਤ ਜਿਹੜਾ ਹੈ ਉਹ ਦਿੱਲੀ ਦੇ singhu border ਤੇ ਇਹ ਦੱਸਣ ਵਾਸਤੇ, ਮੈਸੇਜ ਦੇਣ ਵਾਸਤੇ ਆਉਂਦਾ ਹੈ ਕਿ ਅਸੀਂ ਨਾਲ ਆ ਤੇ ਸਾਡੀ ਟੌਰ ਜਾਂ ਸਾਡੀ ਸ਼ੌਂਕ ਹੈ ਜਿਹੜਾ ਉਹਦਾ ਕੋਈ ਮੁੱਲ ਨਹੀਂ ਹੈ। ਇਹ ਰਾਈਡਰਸ ਨੇ ਸਾਰੇ ਜਿਹੜੇ ਤਮਾਮ ਇਹ ਇੱਥੇ ਪਹੁੰਚੇ ਨੇ। ਤੁਸੀਂ ਦੇਖੋ ਮਹਿੰਗੇ ਮੋਟਰਸਾਈਕਲਾਂ ਦੇ ਉੱਤੇ ਕਿਸੇ ਕੋਲੇ ਹਾਰਲੇ ਡੇਵਿਡਸਨ ਮਿਲੂਗਾ, ਕਿਸੇ ਕੋਲੇ ਕਾਵਾਸਾਕੀ ਮਿਲੂਗਾ, ਕਿਸੇ ਕੋਲੇ ਬੁਲਟ ਮਿਲਣਗੇ। ਬੁਲਟ ਵਾਲੇ ਰਾਈਡਰਸ ਵੀ ਆਏ ਔਰ ਤਮਾਮ ਜਿਹੜੇ ਰਾਈਡਰਸ ਨੇ ਉਹ ਪਹੁੰਚੇ ਹੈ। ਤਾਂ ਤੁਸੀਂ ਇਹ ਤਸਵੀਰਾਂ ਦੇਖੋ ਕਿ ਮਹਿੰਗੇ ਮੋਟਰਸਾਈਕਲਾਂ ਦੇ ਉੱਤੇ ਟੌਰ ਜਿਹੜੀ ਹੈ ਨੌਜਵਾਨਾਂ ਦੀ। ਕੀ ਨਾਮ ਹੈ ਭਾਜੀ ਤੁਹਾਡਾ?
ਤਜਿੰਦਰ ਸਿੰਘ।
ਬਾਈਕ ਕਿਹੜਾ ਇਹ?
ਭਾਜੀ, ਇਹ ਬਜਾਜ ਡੋਮੀਨਰ ਹੈ।
ਥੋੜਾ ਦੱਸ ਦਿਓ ਇਹਦੇ ਬਾਰੇ।
ਇਹ ਚਾਰ ਸੌ ਸੀਸੀ ਬਾਈਕ ਹੈ ਵੀ ਅਸੀਂ ਟੂਰਿੰਗ ਵਾਸਤੇ ਯੂਜ਼ ਕਰਦੇ ਹਾਂ ਇਹਨੂੰ।
ਔਰ ਕਿੰਨੇ ਜਾਣੇ ਤੁਸੀਂ ਆਏ, ਕਿੱਥੋਂ?
ਅਸੀਂ ਢਾਈ ਸੌ ਪਲੱਸ ਬਾਈਕਰਸ ਹਾਂ ਵੀ ਕੋਈ ਜੈਪੁਰ ਤੋਂ ਹੈ, ਕੋਈ ਪੰਜਾਬ ਤੋਂ ਹੈ, ਦਿੱਲੀ, ਗੁੜਗਾਉਂ, ਕੋਈ ਚੰਡੀਗੜ੍ਹ ਤੋਂ ਹੈ, ਕੋਈ ਜੰਮੂ ਤੋਂ ਹੈ। ਸਾਰੇ ਕਲੱਬਿੰਗ ਹੈਗੇ ਆ ਵੀ ਸਾਰੇ ਫਰੈਂਡਸ ਹੈਗੇ ਆ ਆਪਾਂ ਸਾਰੇ। ਅਸੀਂ ਅਹ, ਜਿਹੜਾ ਅਹ, ਜਿਹੜਾ ਕਿਸਾਨ ਮੋਰਚਾ ਜਿਹੜਾ ਇੱਥੇ ਚੱਲ ਰਿਹਾ ਹੈ, ਅਸੀਂ ਉਹਨਾਂ ਦਾ ਸਾਰੇ ਸ- ਸਮਰਥਨ ਦੇਣ ਆਏ ਆ ਵੀ ਸਾਰੇ ਬਾਈਕਰਸ ਵੀ ਅਸੀਂ, ਕਿਉਂਕਿ ਅਸੀਂ ਵੀ ਸਾਨੂੰ ਵੀ ਪਤਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਜੇ ਅੱਜ ਅਸੀਂ ਸਾਥ ਨਾ ਦਿੱਤਾ, ਸਾਡੇ ਆਉਣ ਵਾਲੇ ਬੱਚਿਆਂ ਵਾਸਤੇ ਰੋਟੀ ਨਹੀਂ ਬਚਣੀ, ਜੇ ਅੱਜ ਅਸੀਂ ਸਾਥ ਨਾ ਦਿੱਤਾ ਤੇ।
ਔਰ ਇਹ ਤੁਸੀਂ ਆਈ ਸਪੋਰਟ ਖਾਲਸਾ ਏਡ ਦਾ ਬੈਜ ਲਾਇਆ ਹੈ।
ਅਸੀਂ ਪਹਿਲਾਂ ਖਾਲਸਾ ਦੇ ਸ਼ੈਲਟਰ ਤੇ ਗਏ ਸੀ, ਕਿਉਂਕਿ ਕੁਝ ਜ਼ੀ ਨਿਊਜ਼ ਵਾਲਿਆਂ ਨੇ ਵੀ ਜਿਹੜੀ ਰਿਪੋਰਟ ਚਲਾਈ ਸੀ ਵੀ ਇਹ ਵੀ ਖਾਲਸਾ ਏਡ ਵੀ ਫੰਡਿੰਗ ਵਗੈਰਾ ਕਿੱਥੋਂ ਆਉਂਦੀ। ਅਸੀਂ ਸਾਰੇ ਖਾਲਸਾ ਏਡ ਨੂੰ ਸਪੋਰਟ ਵੀ ਕਰਨ ਆਏ ਆ।
ਅੱਛਾ, ਸਾਰਿਆਂ ਨੇ ਫਿਰ ਇਹ ਉੱਥੇ ਜਾ ਕੇ ਆਏ ਹੋ ਹੁਣ?
ਹਾਂਜੀ ਹਾਂਜੀ ਬਿਲਕੁਲ, ਸ਼ੈਲਟਰ ਤੇ ਭਜਾ ਕੇ ਆਏ ਆ।
ਭਾਜੀ ਇਹ ਤੁਸੀਂ ਅੱਗੇ ਆਏ ਹੋ, ਆ ਮੈਨੂੰ ਦੱਸੋ ਥੋੜਾ ਜਿਹਾ ਇਹਦੇ ਬਾਰੇ। ਜਿਵੇਂ ਆ ਤੁਹਾਡੇ ਜਿਹੜੇ ਬੈਜਸ ਨੇ ਇਹ ਇਹ ਕਿਵੇਂ ਮਿਲਦੇ, ਮਤਲਬ ਇਹ ਅਰਨ ਕਰਦੇ ਹੋ ਤੁਸੀਂ?
ਇਹ ਭਾਜੀ ਬੇਸਿਕਲੀ ਸਾਰੀ ਸਾਡੀ ਅਚੀਵਮੈਂਟਸ ਹੁੰਦੀਆਂ ਜਿੰਨੀਆਂ ਅਸੀਂ ਰਾਈਡ ਕਰਦੇ ਹਾਂ। ਲੌਂਗੇਸਟ ਰਾਈਡ ਹੁੰਦੀ ਹੈ, ਸ਼ਾਰਟੈਸਟ ਰਾਈਡ ਆ। ਆਪਾਂ ਸਾਰੇ ਭਰਾ ਜਿੱਥੇ ਜਿੱਥੇ, ਮਤਲਬ ਲਦਾਖ ਹੋ ਗਿਆ, ਸਪੀਤੀ ਹੋ ਗਿਆ, ਜੰਮੂ ਕਸ਼ਮੀਰ ਹੋ ਗਿਆ, ਜਿਹੜੇ ਵੀ ਭਾਈ ਜਿੰਨੀ ਦੂਰ ਜਾਂਦੇ ਆ, ਉਸ ਹਿਸਾਬ ਨਾਲ ਅਚੀਵਮੈਂਟ ਮਿਲਦੀ ਹੈ ਸਾਰੇ ਬਾਈਕਰਸ ਭਰਾ ਨੂੰ।
ਇਹ ਭਾਜੀ ਜਿਹੜਾ ਤੁਸੀਂ ਇਹ ਫਿਰ ਇਹ ਜਿਹੜਾ ਵਾਕੀ ਟਾਕੀ ਤੇ ਕਿਹਦੇ ਨਾਲ ਗੱਲਬਾਤ ਕਰਦੇ ਹੋ?
ਇਹ ਭਾਜੀ ਸਾਡੇ ਢਾਈ ਸੌ ਬਾਈਕਰ ਆਇਆ ਹੋਇਆ ਅੱਜ, ਤੇ ਇਹਨਾਂ ਨੂੰ ਕੋਆਰਡੀਨੇਟ ਕਰਨ ਵਾਸਤੇ ਆਪਸ ਦੇ ਵਿੱਚ ਅਸੀਂ ਬਾਰਾਂ ਪੰਦਰਾਂ ਜਾਣੇ ਇਹਨਾਂ ਸਾਰੇ ਗਰੁੱਪ ਨੂੰ ਕੋਆਰਡੀਨੇਟ ਕਰ ਰਹੇ ਹਾਂ, ਤੇ ਉਹਦੇ ਵਾਸਤੇ ਅਸੀਂ ਸਾਰੇ ਵਾਕੀ ਟਾਕੀ ਲੈ ਕੇ ਸਾਰੇ ਜਿੰਨਾ ਗਰੁੱਪ ਆ ਉਹਨਾਂ ਨੂੰ ਕੋਆਰਡੀਨੇਟ ਕਰ ਰਹੇ ਹਾਂ।
ਰਾਈਡਰ ਮੈਨੀਆ ਔਰ ਬਹੁਤ ਸੋਹਣੇ ਵੀਰ ਦੇ ਜਿਹੜੇ ਅਰਨ ਕੀਤੀਆਂ ਹੋਈਆਂ, ਇਹ ਦੇਖੋ ਬੈਜਸ।
ਆ ਜਿਹੜਾ ਇਹ ਬਹੁਤ ਸੋਹਣੇ ਸਾਰੇ ਬੈਜਸ ਨੇ ਵੀਰ ਦੇ, ਸੋ ਬਹੁਤ ਮੁਬਾਰਕਾਂ। ਭਾਜੀ, ਤੁਹਾਡਾ ਕੀ ਨਾਮ ਹੈ?
ਅਸੀਂ ਮੈਂ ਤੇਜਿੰਦਰ ਲੋਟੇ ਜੀ, ਤੇਜਸ ਲੁਧਿਆਣੇ ਤੋਂ। ਅਸੀਂ ਸਾਰੇ ਪੰਜਾਬ ਔਰ ਹਰਿਆਣਾ ਦੇ ਰਾਈਡਰਸ ਇਕੱਠੇ ਹੋ ਕੇ ਆਏ ਹਾਂ। ਤਕਰੀਬਨ ਗਿਆਰਾਂ ਲੇਡੀ ਰਾਈਡਰ ਵੀ ਆਈਆਂ ਨੇ, ਜਿਹੜੀਆਂ ਹੈਦਰਾਬਾਦ, ਜੈਪੁਰ ਤੋਂ, ਦਿੱਲੀ ਤੋਂ ਵੀ ਆਈਆਂ ਸਾਡੇ ਨਾਲ।
ਅੱਛਾ, ਉਹ ਹੈਦਰਾਬਾਦ, ਜੈਪੁਰ ਤੋਂ ਵੀ ਆਏ ਆ,
ਹਾਂਜੀ, ਲੇਡੀ ਰਾਈਡਰਸ ਆਈਆਂ ਨੇ।
ਨਾਲ ਆਏ ਅੱਜ ਦੇ ਇਸ ਰਾਈਡ। ਹੁਣ ਫਰਦਰ ਕਿੱਥੇ ਜਾ ਰਹੇ ਹੋ ਫਿਰ?
ਫਰਦਰ ਨੈਕਸਟ ਸੰਡੇ ਅਸੀਂ ਟਿਕਰੀ ਬਾਰਡਰ ਜੀ।
ਅੱਛਾ,
ਫਿਰ ਅੱਜ ਵੀ ਅਸੀਂ ਲੰਗਰ ਦਾ ਸਮਾਨ ਜਿੰਨਾ ਕੁ ਸੇਵਾ ਕਰ ਸਕਦੇ ਸੀ, ਉਹ ਨਾਲ ਲੈ ਕੇ ਆਏ ਹਾਂ ਜੀ।
ਔਰ ਇਹ ਬਾਈਕ ਕਿਹੜਾ ਹੈ ਤੁਹਾਡਾ?
ਇਹ ਹਾਰਲੇ ਡੇਵਿਡਸਨ ਫੈਟ ਬॉय ਜੀ।
ਕਿੰਨੇ ਕੁ ਦਾ ਹੁੰਦਾ ਜੀ ਇਹ?
ਇਹ ਅਰਾਊਂਡ ਇੱਕੀ ਲੱਖ।
ਇੱਕੀ ਲੱਖ ਦਾ ਹੈ। ਫੈਟ ਬॉय, ਬਹੁਤ ਖੂਬਸੂਰਤ, ਬਹੁਤ ਧੰਨਵਾਦ। ਔਰ ਇਹ ਅੱਗੇ ਜਾ ਰਹੇ ਆ ਰਾਈਡਰਸ, ਤੁਸੀਂ ਦੇਖੋ ਕਿ ਸਾਰੇ ਕਮਾਲ ਦੇ ਰਾਈਡਰਸ ਨੇ। ਤੁਸੀਂ ਕਿੱਥੋਂ ਆਏ ਹੋ?
ਮੈਂ ਜਲੰਧਰ ਤੋਂ ਆਇਆ ਜੀ, ਜਲੰਧਰ ਤੋਂ ਆਇਆ, ਜਲੰਧਰ ਤੋਂ।
ਜਲੰਧਰ ਤੋਂ ਆਏ ਹੋ।
ਜੀ ਜੀ
ਔਰ ਇਹ ਆਈ ਸਪੋਰਟ ਖਾਲਸਾ ਏਡ ਦੇ ਬੈਜ ਇਹਨਾਂ ਦੇ ਵੀ ਲੱਗੇ। ਇਹ ਇਹ ਜ਼ਿਆਦਾਤਰ ਬੁਲਟ ਵਾਲੇ ਰਾਈਡਰਸ ਹੈ ਸਾਰੇ ਮਗਰ।
ਜੀ ਜੀ ਬਿਲਕੁਲ ਜੀ। ਸਾਰੇ ਬੁਲਟ ਵਾਲੇ ਆ, ਵਿੱਚ ਕਈ ਹਾਰਲੇ ਡੇਵਿਡਸਨ ਵਾਲੇ ਵੀ ਨੇ, ਸਾਰੇ ਅਲੱਗ-ਅਲੱਗ ਜਗ੍ਹਾ ਤੋਂ ਆਏ ਨੇ।
ਅੱਛਾ, ਤਾਂ ਇਹ ਦੇਖੋ, ਇਹ ਆਪਣੇ ਮੂਮੈਂਟ ਵੀ ਕੈਪਚਰ ਕਰ ਰਹੇ ਆ ਵੀਰ, ਜਿੱਦਾਂ ਇਹਨਾਂ ਨੇ GoPro camera ਲਾਇਆ ਹੋਇਆ। ਔਰ ਇਹ ਇਹ ਬਾਈਕ ਅਸੀਂ ਅਕਸਰ ਦੇਖਦੇ ਹਾਂ ਕਿ ਆਫ ਰੋਡਿੰਗ ਦੇ ਵਿੱਚ। ਔਰ ਇਹ ਬਾਈਕ ਦੀ ਖਾਸੀਅਤ ਤੁਹਾਡੇ ਦੀ ਜੀ, ਬਾਈਕ ਬਾਰੇ ਥੋੜਾ ਦੱਸੋ।
हाँ जी। बाइक सर के टी एम ड्यूक है। आज फार्मर्स के सपोर्ट के लिए हम सब मिलके यहाँ पर आए हैं।
ਔਰ ਇਹ ਮੂਮੈਂਟ ਸਾਰੇ ਕੈਪਚਰ ਕਰ ਰਹੇ ਹੋ GoPro ਦੇ ਨਾਲ?
बिल्कुल सर, इसमें सारे मूवमेंट्स कैप्चर कर रहे हैं हम। रिकॉर्डिंग ऑन है, बिल्कुल चल गया। यूट्यूब चैनल है मेरा, इस पे आए।
ਹੁਣ ਵੀ ਕੈਪਚਰ ਹੋ ਰਿਹਾ ਹੈ ਜਿਹੜਾ ਕਰ ਰਹੇ ਆ, ਤਾਂ ਬਹੁਤ ਖੂਬ ਗੱਲ ਹੈ।
हाँ जी।
ਤਾਂ ਤੁਸੀਂ ਦੇਖੋ ਵੱਖੋ ਵੱਖਰੇ, ਇਹ ਜਿਹੜੀ ਅਸੀਂ ਸ਼ਾਨ ਦੀ ਗੱਲ ਕਰ ਰਹੇ ਸੀ ਇਸ ਵੀਰ ਦਾ, ਇਹ ਕਿਹੜਾ ਬਾਈਕ ਹੈ?
ਇਹ ਇੰਪੋਰਟਡ ਬਾਈਕ ਹੈ ਜੀ, ਐਫ ਬੀ ਮੌਂਡੀਅਲ ਨਾਂ ਹੈ ਇਹਦਾ, ਇਹ ਇਟਾਲੀਅਨ ਬਾਈਕ ਹੈ ਇਹ।
ਇਹ ਫਿਰ ਇੰਪੋਰਟ ਕਰਾਇਆ ਤੁਸੀਂ?
ਜੀ, ਇੰਪੋਰਟ ਕਰਾਇਆ ਹੋਇਆ ਜੀ।
ਇੱਥੇ ਬਹੁਤ ਪ੍ਰੋਬਲਮ ਹੋ ਰਹੀ ਹੈ, ਜਿਵੇਂ ਪੀਜ਼ੇ ਤੋਂ ਪ੍ਰੋਬਲਮ ਹੋ ਗਈ, ਮਹਿੰਗੀ ਕਾਰ ਤੋਂ ਪ੍ਰੋਬਲਮ ਹੋ ਗਈ, ਹੁਣ ਇਹ ਫੋਟੋਆਂ ਵੀ ਜਾਣਗੀਆਂ ਵੀ ਕਿਸਾਨਾਂ ਕੋਲੇ ਮੌਂਡੀਅਲ Bikes ਨੇ, ਇਟਾਲੀਅਨ।
ਇਹੀ ਤਾਂ ਜੀ, ਬਿਲਕੁਲ ਹੌਸਲਾ ਬੁ- ਬੁਲੰਦ ਕਰਨ ਵਾਸਤੇ ਆਏ ਆ ਜੀ ਅਸੀਂ ਇੱਥੇ। ਆਏ ਐਸੀ ਕਰਕੇ ਆਏ ਕਿ ਕਿਸਾਨਾਂ ਦਾ ਹੌਸਲਾ ਬੁਲੰਦ ਕਰੀਏ। ਇੱਥੇ ਤਾਂ ਪੱਚੀ ਪੱਚੀ ਲੱਖ ਰੁਪਏ ਦੀਆਂ ਬਾਈਕਾਂ ਲੈ ਕੇ ਆਏ ਹੋਏ ਮੁੰਡੇ।
ਇਹ ਕਿੰਨੇ ਦਾ ਹੈ?
ਆ ਹੈਗਾ ਜੀ ਸਾਢੇ ਚਾਰ ਲੱਖ ਰੁਪਏ ਦਾ ਹੈਗਾ।
ਸਾਢੇ ਚਾਰ ਦਾ।
ਹਾਂਜੀ,
ਚਲੋ, ਬਹੁਤ ਕਮਾਲ ਦੀ। ਕਿੰਨੇ ਸੀਸੀ ਹੈ?
ਤਿੰਨ ਸੌ ਸੀਸੀ ਹੈ ਜੀ।
ਤਿੰਨ ਸੌ ਸੀਸੀ ਹੈ।
ਜੀ।
ਬਹੁਤ ਵਧੀਆ, ਬਹੁਤ ਇਹ ਸ਼ੌਂਕ ਦਾ ਕੋਈ ਮੁੱਲ ਨਹੀਂ ਹੈ। ਤਾਂ ਅਸੀਂ ਪਹਿਲਾਂ ਦਿਖਾ ਰਹੇ ਹਾਂ ਕਿ ਜਿਨ੍ਹਾਂ ਨੂੰ ਪ੍ਰੋਬਲਮ ਹੈ ਇਹ ਤਸਵੀਰਾਂ ਦੇਖ ਲੈਣ, ਹੋਰ ਪ੍ਰੋਬਲਮ ਹੋ ਜੂਗੀ ਕਿ ਜਿਹੜਾ ਹਾਂ ਇਹ ਪ੍ਰੋਬਲਮ ਹੈ ਕਿ ਕਿਸੇ ਨੂੰ ਪੀਜ਼ੇ ਤੋਂ ਪ੍ਰੋਬਲਮ ਹੈ, ਕਿਸੇ ਨੂੰ ਇਹ ਹੈ ਕਿ ਕੋਈ ਮਹਿੰਗੀਆਂ ਕਾਰਾਂ ਤੇ ਕਿਸਾਨ ਨੇ।
ਇੰਸਪਾਇਰੇਸ਼ਨ, ਇੰਸਪਾਇਰੇਸ਼ਨ। ਸਰ, ਸਰਕਾਰ ਨੂੰ ਪ੍ਰੋਬਲਮ ਹੈ ਬੜੀ।
ਹੁਣ ਹਾਂ, ਹੁਣ ਆ ਵੀ ਪ੍ਰੋਬਲਮ ਹੈ ਵੀ ਇਹ ਦੇਖੋ ਤੁਸੀਂ।
ਆਹ ਸਰਕਾਰ ਨੂੰ ਪ੍ਰੋਬਲਮ।
ਹਾਂ, ਤਾਂ ਬਹੁਤ ਸਾਰੀਆਂ ਲੇਡੀ ਰਾਈਡਰਸ ਜਿਹੜੀਆਂ ਭੈਣਾਂ ਨੇ ਰਾਈਡਰਸ, ਉਹ ਵੀ ਆਈਆਂ। ਤਾਂ ਇਹ ਬਹੁਤ ਖੂਬਸੂਰਤ ਤੇ ਕਮਾਲ ਗੱਲ ਹੈ ਕਿ ਇਹਨਾਂ ਦਾ ਜਿਹੜਾ ਸਾਥ ਹੈ ਉਹ ਵੀ ਮਿਲ ਰਿਹਾ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਸੁੱਤਿਆਂ ਨੂੰ ਜਗਾ ਰਹੇ, ਇਹਨਾਂ ਦਾ ਆਪਣਾ ਯੋਗਦਾਨ ਹੈ।
ਸੁੱਤਿਆਂ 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 ਨੂੰ ਜਗਾ ਰਹੇ ਨੇ ਵੀ। ਹਾਂ, ਸੁੱਤਿਆਂ ਨੂੰ ਜਗਾ ਰਹੇ ਨੇ ਆਪਣਾ ਬਹੁਤ
ਇਹ ਇੱਕ ਤਰੀਕਾ ਹੈ ਪ੍ਰੋਟੈਸਟ, ਬਿਲਕੁਲ ਬਿਲਕੁਲ, ਇਹ ਪ੍ਰੋਟੈਸਟ ਦਾ ਇੱਕ ਤਰੀਕਾ ਹੈ ਔਰ ਇਹ ਇਸ ਤਰੀਕੇ ਦੇ ਨਾਲ ਆਪਣਾ ਪ੍ਰੋਟੈਸਟ ਜ਼ਾਹਰ ਕਰ ਰਹੇ ਹੈ ਕਿ ਅਸੀਂ ਕਿਸਾਨਾਂ ਦੇ ਨਾਲ।
ਇੰਸਪਾਇਰੇਸ਼ਨ, ਇੰਸਪਾਇਰੇਸ਼ਨ।
ਔਰ ਖਾਲਸਾ ਏਡ ਦੀ ਖਾਸ ਤੌਰ ਤੇ ਇਹਨਾਂ ਨੇ ਗੱਲ ਕੀਤੀ ਹੈ ਕਿ ਖਾਲਸਾ ਏਡ ਦੇ ਬਾਰੇ ਜਿਸ ਤਰ੍ਹਾਂ ਇੱਕ ਚੈਨਲ ਦੇ ਵੱਲੋਂ ਫੰਡਿੰਗ ਤੇ ਸਵਾਲ ਕੀਤੇ ਗਏ, ਰਵੀ ਸਿੰਘ ਦੇ ਉੱਤੇ ਸਵਾਲ ਕੀਤੇ ਗਏ, ਕਹਿੰਦੇ ਆ ਕਿ ਅਸੀਂ ਅੱਜ ਨਾਲ ਖੜੇ ਆ ਕੇ ਖਾਲਸਾ ਏਡ ਦੇ, ਅਸੀਂ ਇਹ ਸਵਾਲਾਂ ਦੇ ਜਵਾਬ ਅਸੀਂ ਦੇਣ ਆਏ ਆ ਕਿ ਸਾਨੂੰ ਆ ਕੇ ਪੁੱਛੋ ਕਿ ਫੰਡਿੰਗ ਕਿੱਥੋਂ ਹੁੰਦੀ ਹੈ। ਤਾਂ ਇਸ ਸੰਘਰਸ਼ ਨੂੰ ਲੈ ਕੇ ਜਿਸ ਤਰ੍ਹਾਂ ਦਾ ਕੂੜ ਪ੍ਰਚਾਰ ਵੀ ਹੁੰਦਾ ਰਿਹਾ, ਉਹਦੇ ਖਿਲਾਫ ਕਦੇ ਕੋਈ ਸੰਗਠਨ ਆ ਕੇ ਖੜਦਾ ਰਿਹਾ, ਕਦੇ ਕੋਈ। ਤਾਂ ਇਹ ਵੀਰ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਤੁਸੀਂ?
ਮੇਰਾ ਪਿੰਡ ਜੀ ਬਾਰਡਰ ਦਾ, ਪੰਜਾਬ ਦਾ ਅਖੀਰਲਾ ਪਿੰਡ ਆ ਮਹਿਦੀਪੁਰ, ਖੇਮਕਰਨ ਤੋਂ ਅੱਗੇ, ਜ਼ਿਲ੍ਹਾ ਤਰਨਤਾਰਨ।
ਤਰਨ ਤਾਰਨ ਤੋਂ ਆਏ ਹੋ। ਤਾਂ ਸਵੇਰੇ ਚੱਲੇ ਸੀ ਅੱਜ?
ਨਹੀਂ ਜੀ, ਕੱਲ ਚੱਲੇ ਹਾਂ। ਸਾਨੂੰ ਖਾਲਸਾ ਏਡ ਦੀ ਕਾਲ ਸੀ। ਅਸੀਂ ਕੱਲ ਸਵੇਰੇ ਅੱਠ ਸਾਢੇ ਅੱਠ ਵਜੇ ਪਿੰਡੋਂ ਚੱਲੇ ਹਾਂ ਤੇ ਸਾਨੂੰ ਛੇ ਵੱਜ ਗਏ ਸੀ ਕਰਨਾਲ।
ਬੜੀ ਦਿੱਕਤ ਹੋ ਰਹੀ ਹੈ ਖਾਲਸਾ ਏਡ ਤੋਂ ਕਈਆਂ ਨੂੰ, ਕਈਆਂ ਨੂੰ ਬਹੁਤ ਪ੍ਰੋਬਲਮ ਹੋ ਰਹੀ ਹੈ ਖਾਲਸਾ ਏਡ ਤੋਂ।
ਹਾਂਜੀ, ਕੋਈ ਗੱਲ ਨਹੀਂ ਜੀ, ਖਾਲਸਾ ਏਡ ਨਾਲ ਕਾਹਦੀ ਪ੍ਰੋਬਲਮ ਜੀ? ਉਹ ਇਹ ਉਹਨਾਂ ਜਜ਼ਬਾ ਹੈ ਇੱਕ ਤਰੀਕੇ ਦੇ ਨਾਲ, ਉਹ ਪੰਥ ਵਾਂਗੂ ਸੇਵਾ ਕਰ ਰਹੇ ਨੇ, ਜਿੱਥੇ ਵੀ ਜ਼ਰੂਰਤ ਹੁੰਦੀ ਆ ਉੱਥੇ ਵੀ ਪਹੁੰਚਦੇ ਆ ਜੀ। ਸਾਡੇ ਹੁਣ ਘਰ ਦੇ ਵਿੱਚੋਂ ਜਾਂ ਮੇਰਾ ਛੋਟਾ ਬ੍ਰਦਰ ਤੇ ਵੱਡਾ ਬ੍ਰਦਰ ਉਹ ਪਹਿਲਾਂ ਆਏ ਹੋਏ ਨੇ। ਉਹ ਸਾਡੇ ਪਿੰਡ ਦੀ ਰੂਟੀਨ ਬਣੀ ਹੋਈ ਆ ਵੀ ਸ਼ੁੱਕਰਵਾਰ ਫਿਰੋਜ਼ਪੁਰ ਤੋਂ ਆ ਜਾਂਦੇ ਨੇ, ਟ੍ਰੇਨ ਤੇ ਉਤਰਦੇ ਆ, ਜਿਹੜਾ ਇੱਥੇ ਜਥਾ ਹੁੰਦਾ ਵੀਹ ਜਾਣਿਆਂ ਦਾ ਉਹ ਵਾਪਸ ਚਲੇ ਜਾਂਦਾ। ਤੇ ਅਸੀਂ ਇਦਾਂ ਹੀ ਰੂਟੀਨ, ਮੈਂ ਉਹਨਾਂ ਦੇ ਨਾਲ ਵੀ ਆਉਣਾ ਸੀ, ਪਰ ਮੈਨੂੰ ਪਹਿਲਾਂ ਇਹਨਾਂ ਨੇ ਕਾਲ ਆ ਗਈ ਵੀ ਚਲੋ ਇੱਕ ਰਾਈਡਿੰਗ ਜਿਹੜੀ ਹੈਗੀ ਆ, ਰਾਈਡਿੰਗ ਗਰੁੱਪ ਆ, ਚਲੋ ਪੂਰੇ ਪੰਜਾਬ ਹਰਿਆਣੇ ਦਾ, ਉਹ ਖਾਲਸਾ ਸਪੋਰਟ ਕਿਸਾਨਾਂ ਦੀ ਸਪੋਰਟ ਦੇ ਵਿੱਚ ਤੇ ਆਉਣਾ ਹੀ ਆਉਣਾ, ਨਾਲ ਖਾਲਸਾ ਏਡ ਦੇ ਵੀ ਸਪੋਰਟ ਦੇ ਵਿੱਚ ਵੀ ਉਹ ਕੋਈ ਅੱਤਵਾਦੀ ਜਾਂ ਕੋਈ ਇਦਾਂ ਦੀ ਹੈ ਨਹੀਂ ਕਿ ਇੱਕ ਫੰਡਿੰਗ ਜੀ, ਫੰਡਿੰਗ ਮੇਰੀ ਗੱਲ ਸੁਣੋ, ਬਾਕੀ ਕਿਸੇ ਵੀ ਧਰਮ ਨੂੰ ਛੱਡ ਦਿਓ, ਪੰਜਾਬ ਦੇ ਵਿੱਚ ਕੋਈ ਵੀ ਧਰਮ ਹੈ ਨਾ, ਚਾਹੇ ਉਹ ਹਿੰਦੂ ਆ ਮੁਸਲਿਮ ਆ, ਉਹ ਸਿਰਫ ਇੱਕ ਕਾਲ ਦੇ ਦੇਣ ਵੀ ਅੱਜ ਲੰਗਰ ਲਾਉਣਾ, ਤੇ ਉਹ ਜਿਹੜੀ ਬਾਬੇ ਨਾਨਕ ਨੇ ਐਫਡੀ ਕਰਾਈ ਨਾ, ਉਹ ਟੋਕਰੀ ਰੱਖ ਦਿਓ ਤੇ ਕੋਈ ਭੁੱਖਾ ਨਹੀਂ ਮਰਦਾ।
ਫੰਡਿੰਗ ਦੇ ਸਵਾਲ ਕਰ, ਫੰਡਿੰਗ ਕਿੱਥੋਂ ਹੋ ਰਹੀ ਹੈ? ਹਾਂ ਹਾਂ,
ਤੇ ਐਡੇ ਵੱਡੇ ਕਿਸਾਨ ਅੰਦੋਲਨ ਦੇ ਵਿੱਚ ਕੌਣ ਭੁੱਖਾ ਮਰ ਜਾਏਗਾ? ਫੰਡਿੰਗ ਜਿੱਥੋਂ ਤੱਕ ਮੇਰਾ ਖਿਆਲ ਆ, ਜਿਹੜੇ ਛੇ ਛੇ ਮਹੀਨੇ ਦਾ ਰਾਸ਼ਨ ਲੈ ਕੇ ਆਏ ਸੀ ਨਾ, ਉਹ ਟਰਾਲੀਆਂ ਦੇ ਵਿੱਚ ਹੀ ਪਿਆ ਹੋਇਆ ਹੈ, ਉਹਨਾਂ ਨੂੰ ਮੌਕਾ ਹੀ ਨਹੀਂ ਮਿਲਿਆ। ਇਹ ਬਾਬੇ, ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ
ਭੈਣ ਹੁਣੇ ਵੀ ਨਾਲ ਆਏ ਆ। ਤੁਸੀਂ ਠੰਡ ਦੇ ਵਿੱਚ ਤੁਸੀਂ ਵੀ ਨਾਲ ਕਿ ਅੱਗੇ ਵੀ ਤੁਸੀਂ ਕਰਦੇ ਰਹਿੰਦੇ ਹੋ ਰਾਈਡ?
ਅ, ਨਹੀਂ ਜੀ, ਮੇਰੀ ਇਹ ਪਹਿਲੀ ਰਾਈਡ ਆ, ਬਾਈਕ ਰਾਈਡਰਸ ਨਾਲ ਇਹ ਮੇਰੀ ਪਹਿਲੀ ਰਾਈਡ ਆ, ਹਾਂਜੀ।
ਬੜੀ ਕਮਾਲ ਦੀ ਗੱਲ ਹੈ। ਤੇ ਠੰਡ ਨਹੀਂ ਲੱਗੀ ਤੁਹਾਨੂੰ?
ਨਹੀਂ ਜੀ, ਬਿਲਕੁਲ ਨਹੀਂ। ਇੱਥੇ ਜਿਹੜੇ ਇੰਨੇ ਬਜ਼ੁਰਗ ਬੈਠੇ ਹੋਏ ਨੇ, ਉਹਨਾਂ ਵੱਲ ਵੇਖ ਕੇ ਸਾਡੇ ਵੱਲ ਜ- ਸਾਡੇ 'ਚ ਜਜ਼ਬਾ ਆਇਆ ਕਿ ਜੇ ਉਹਨਾਂ ਨੂੰ ਨਹੀਂ ਠੰਡ ਲੱਗਦੀ ਤੇ ਅਸੀਂ ਤੇ ਫੇਰ।
ਭਾਜੀ, ਇੱਕ ਤਰ੍ਹਾਂ ਦੀ ਚੇਨ ਆ। ਜਿਹੜੇ ਇੱਥੇ ਸਾਡੇ ਕਿਸਾਨ ਜਾਂ ਬਜ਼ੁਰਗ ਬੈਠੇ ਨੇ ਨਾ, ਉਹ ਸਾਡੇ ਜਿਹੜੇ ਆਪਣਾ ਅਸੀਂ ਪਹਿਲਾਂ ਹੀ ਸਾਹਿਬਜ਼ਾਦਿਆਂ ਦਾ ਆਸ਼ੀਰਵਾਦ ਤੇ ਸਾਡੇ ਗੁਰੂਆਂ ਦਾ ਆਸ਼ੀਰਵਾਦ ਆ, ਉਹਨਾਂ ਦੇ ਆਸ਼ੀਰਵਾਦ ਨਾਲ ਇੱਥੇ ਬੈਠੇ ਹੋਏ ਆ, ਤੇ ਅਸੀਂ ਇਹਨਾਂ ਦੇ ਜਜ਼ਬੇ ਨੂੰ ਸਾਨੂੰ ਕਾਹਦੀ ਠੰਡ ਲੱਗਦੀ ਹੈ? ਇੱਥੇ ਮੀਂਹ ਪਿਆ, ਰਸਤੇ 'ਚ ਮੀਂਹ ਪਿਆ, ਅਸੀਂ ਤੇ ਦੋ ਦਿਨ ਆਏ, ਚਾਰ ਦਿਨ ਆਏ, ਜਿਹੜੇ ਇੱਥੇ ਡਟੇ ਨੇ ਉਹਨਾਂ ਨੂੰ ਸਲਾਮ ਆ। ਤੇ ਅਸੀਂ ਤੇ ਇਹੋ ਆਸ ਕਰਦੇ ਆ ਮੋਦੀ ਸਰਕਾਰ ਤੋਂ ਵੀ ਇਹ ਕਾਲੇ ਕਾਨੂੰਨ ਵਾਪਸ ਲਓ ਤੇ ਇਹ ਜਿਹੜਾ ਇਹ ਇਹ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਇਹ ਆਪੋ ਆਪਣੇ ਘਰੇ ਜਾਣ। ਜਿਹੜੇ ਇਹ ਸੋਚਦੇ ਨੇ ਵੀ ਇਹ ਵਿਹਲੇ, ਵਿਹਲਾ ਕੋਈ ਨਹੀਂਗਾ, ਇਹਨਾਂ ਇੱਕ ਰੂਟੀਨ ਬਣਾਈ ਆ ਵੀ ਕੋਈ ਇੱਕ ਪਿੰਡ ਚੋਂ ਇੱਕ ਜਥਾ ਆ ਜਾਂਦਾ ਤੇ ਦੂਜਾ ਵਾਪਸ ਚਲੇ ਜਾਂਦਾ। ਇਹ ਹਾਂ, ਧੰਨਵਾਦ ਜੀ।
ਬਹੁਤ ਧੰਨਵਾਦ। ਬਿਲਕੁਲ। ਸੋ ਇਹ ਇਹ ਮਾਹੌਲ ਹੈ, ਤੁਸੀਂ ਦੇਖ ਸਕਦੇ ਹੋ, ਇਹ ਜਜ਼ਬਾ ਹੈ ਔਰ ਇੱਕ ਦੂਜੇ ਦੇ ਨਾਲ ਸਾਥ ਦੇਣ ਵਾਸਤੇ ਵੱਖੋ ਵੱਖਰੇ ਤਰੀਕੇ ਦੇ ਨਾਲ ਲੋਕ ਸਪੋਰਟ ਦੇ ਵਿੱਚ ਆ ਰਹੇ ਹੈ। ਕੈਮਰਾ ਪਰਸਨ ਜਗਰੂਪ ਸਿੰਘ ਦੇ ਨਾਲ Simranjot Singh Makkar, on air, Singhu border.